ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਆ ਖਨੌਰੀ ਬਾਰਡਰ ਤੋਂ, ਵੇਖੋ ਪੱਕ ਰਹੇ ਆ ਫੁਲਕੇ ਬਾਬੇ, 80 80, 85 85 ਤੇ 90 90 ਨੂੰ ਟੱਪੇ ਹੋਏ ਆ ਜੀ। ਤੇ ਰੋਟੀ ਪਾਣੀ ਵੇਖੋ ਦਿਲਬਾਗ ਸਿੰਘ ਸਾਡੇ ਵੀਰ ਤੇ ਨਾਲ ਸਾਡੇ ਵਾਈਸ ਪ੍ਰਧਾਨ ਪੰਜਾਬ ਦੁਬਲੀ ਸਾਹਿਬ ਤੇ ਨਾਲ ਹੋਰ ਵੀ ਜਿੰਨੇ ਕਿਸਾਨ ਆਗੂ ਆ ਬਾਈ ਜੀ, ਫੁਲਕੇ ਪਕਾ ਰਹੇ ਆ ਜੀ।
ਬਹੁਤ ਆਨੰਦ ਬੱਝੇ ਆ।
ਹਾਂਜੀ ਪ੍ਰਧਾਨ ਜੀ।
ਬਹੁਤ ਆਨੰਦ ਬੱਝੇ ਆ ਜੀ।
ਕਿਵੇਂ ਚੱਲ ਰਿਹਾ ਮੋਰਚਾ ਜੀ?
ਆਪੇ ਪਕਾਏ ਖਾਈਏ, ਸਵਾਦ ਬੜੀਆਂ ਲੱਗਦੀਆਂ।
ਵਾਹ ਜੀ ਵਾਹ। ਹਾਂ। ਬਾਬਾ ਟੱਲ ਪੱਕੀਆਂ ਪਕਾਈਆਂ ਘੱਲ।
ਬਾਬਾ ਦਾਲ ਵੀ ਘੱਲੂ।
ਦਾਲ ਵੀ ਘੱਲੂ।
ਇੱਕ ਤੇ ਦੋ।
ਹਾਏ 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 ਹਾਏ। ਵਾਹ ਜੀ ਵਾਹ। ਹੋਰ ਪ੍ਰਧਾਨ ਜੀ, ਕਿਵੇਂ ਚੱਲ ਰਿਹਾ ਮੋਰਚਾ ਜੀ?
ਇਹ ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਜੀ ਕੇ, ਬਹੁਤ ਆਨੰਦ ਬੱਝੇ ਆ।
ਬਿਲਕੁਲ ਜੀ।
ਤੇ ਵਿਹਲੇ ਹੈਗੇ ਆ। ਹਾਂਜੀ। ਤਾਂ 5 ਕੁ ਮਿੰਟ ਸੇ ਲਾਈਦੇ ਆ ਤੇ ਟੋਕਰਾ ਪ੍ਰਸ਼ਾਦਿਆਂ ਲਾਹ ਕੇ ਰੱਖ ਲਈਦਾ।
ਵਾਹ ਜੀ ਵਾਹ।
ਸਾਰੀ ਦਿਹਾੜੀ ਖਾਈ ਜਾਈਦੀਆਂ, ਸਾਰੀ ਦਿਹਾੜੀ।
ਵਾਹ ਜੀ ਵਾਹ, ਵਾਹ।
ਆਪੇ ਪੱਕੀਆਂ ਰੋਟੀਆਂ ਭੌਰ ਨੇ, ਆਪੇ ਦਾਲ ਬਣਾਈ। ਢਲ ਗਏ ਪਰਛਾਵੇਂ।
ਵਾਹ ਜੀ ਵਾਹ।
ਕਿਹੜਾ ਕੰਮਾਂ ਤੋਂ ਆਏ ਨੇ?
ਆਨੰਦ ਬੜੇ ਸਵਾਦ ਬੜੇ ਬਣਦੇ ਪ੍ਰਸ਼ਾਦੇ ਜੀ, ਇੱਥੇ ਬਹੁਤ ਸਵਾਦ ਪ੍ਰਸ਼ਾਦੇ ਆ ਜੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ। ਕਾਲੇ ਚਣਿਆਂ ਦੀ ਕਾਲੇ ਚਣਿਆਂ ਦੀ ਸਬਜ਼ੀ, ਹਾਂ।
ਸਵਾਦ ਪ੍ਰਸ਼ਾਦੇ ਆ।
ਨਾਲ ਬਾਈ ਜੀ ਅਚਾਰ।
ਅਚਾਰ ਤੇ ਔਲਿਆਂ ਦਾ ਬੂਟਾ ਵਿਖਾਓ ਜੀ, ਔਲੇ ਉੱਤੋਂ ਤੋੜ ਕੇ ਅਚਾਰ ਪਾ ਲਈਦਾ।
ਵੇਖੋ ਜੀ, ਆਹ ਵੇਖੋ, ਸਾਰੀਆਂ ਹੀ ਸਹੂਲਤਾਂ ਵੇਖੋ, ਅਚਾਰ ਵੀ ਇੱਥੇ ਹੀ ਆ।
ਇੱਥੇ ਹੀ ਬਣਦਾ ਅਚਾਰ।
ਹਾਂ, ਬਿਲਕੁਲ ਜੀ, ਬਿਲਕੁਲ। ਇਹ ਨਹੀਂ ਗੱਲ, ਕੋਈ ਸਾਈਡ ਇਫੈਕਟ ਨਹੀਂ, ਕੋਈ ਸਪਰੇਅ ਨਹੀਂ। ਕੀ ਕਹਿੰਦੇ, ਰੱਬ ਜਿੱਥੇ ਦਿੰਦਾ ਨਾ, ਕੀ ਕਹਿੰਦੇ ਹੁੰਦੇ ਆ, ਛੱਪਰ ਪਾੜ ਕੇ ਦਿੰਦਾ ਹੈ ਜੀ। ਤੇ ਆਹ ਗੱਲ ਛੱਪੜ ਪਾੜ ਕੇ ਵੇਖੋ ਉੱਤੇ।
ਉੱਤੇ ਔਲੇ ਦਾ ਬੂਟਾ।
ਉੱਤੇ ਔਲੇ ਦਾ ਬੂਟਾ ਵੇਖੋ ਕਿੱਡਾ ਕਰਾ ਸਿਰਾ ਬਾਈ ਜੀ। ਕਿਉਂ ਬਾਬਾ ਜੀ?
ਹਾਂਜੀ।
ਕੀ ਆਂਹਦੇ ਨਾ, ਰੱਬ ਦਿੰਦਾ ਜਦੋਂ ਛੱਪਰ ਪਾੜ ਕੇ ਦਿੰਦਾ, ਥੱਲੇ ਲੋਹ ਲੰਗਰ ਪੱਕ ਰਹੇ ਆ।
ਉੱਤੇ ਸਬਜ਼ੀ ਬਣ ਡਈ, ਅਚਾਰ ਬਣ ਡਿਆ, ਥੱਲੇ ਪ੍ਰਸ਼ਾਦੇ ਤਿਆਰ ਹੋਣ ਡਏ ਆ।
ਚਾਰ।
ਤੇ ਆਂਹਦੇ ਹੁੰਦੇ ਆ, ਔਲੇ ਦਾ ਖਾਧਾ ਤੇ ਸਿਆਣੇ ਦਾ ਆਖੇ ਬਾਅਦ ਚ ਪਤਾ ਲੱਗਦਾ ਸੀ, ਔਲੇ ਰੋਜ਼ ਖਾਂਦੇ ਜੀ।
ਉਹ ਰੋਜ਼ ਖਾਂਦੇ ਆ ਜੀ, ਵਾਹ ਜੀ ਵਾਹ। ਤੇ ਇੱਧਰ ਬਾਬੇ ਫੁਲਕੇ ਥੱਲੀ ਜਾਂਦੇ ਆ ਜੀ, ਦੇਖ ਸਕਦੇ ਆ ਤੁਸੀਂ। ਤੇ ਇੱਧਰ ਸਾਡੇ ਵਾਈਸ ਪ੍ਰਧਾਨ ਸਾਹਿਬ ਜੀ, ਤੁਸੀਂ ਵੀ ਦਿਓ ਥੋੜ੍ਹਾ ਜਿਹਾ ਚਾਨਣਾ ਪਾਓ ਜੀ।
ਵੇਖ ਲਓ ਜੀ, ਤਾਂ ਵੇਖ ਲਿਆ, ਪ੍ਰਸ਼ਾਦੇ ਪੱਕ ਰਹੇ, ਲੜਾਈ ਵਾਸਤੇ ਸਿੰਘ ਤਿਆਰ, ਇਸ਼ਨਾਨ ਪਾਣੀ ਹੋ ਗਏ ਆ, ਇਲਾਕੇ ਦੀ ਸਫਾਈ ਹੋ ਗਈ ਸਾਰੀ। ਹੁਣ ਸਟੇਜ ਦੀ ਤਿਆਰੀ ਆ, ਉੱਤੇ ਅਖੰਡ ਪਾਠ ਸਾਹਿਬ ਰੱਖੇ ਆ। ਪਹਿਲਾਂ ਗੁਰੂ ਨੂੰ ਨਮਸਕਾਰ ਕਰਾਂਗੇ, ਫਿਰ ਸਟੇਜ ਤੇ ਟਾਈਮ ਲੈ ਕੇ ਉੱਥੇ ਵੀ ਵਿਚਾਰ ਕਰਾਂਗੇ। ਤੇ ਆਨੰਦ ਬੱਝੇ ਪਏ ਆ।
ਬਿਲਕੁਲ ਜੀ।
ਦੋ ਸਾਡੇ ਸਿੰਘ ਜਿਹੜੇ ਨੇ ਉਹ ਮਰਨ ਵਰਤਨ ਤੇ ਬੈਠੇ ਆ। ਉਹ ਮਰਨ ਵਰਤਨ ਦਾ ਜਿਹੜਾ ਸੇਕ ਆ ਮੋਦੀ ਤੱਕ ਜਾ ਰਿਹਾ। ਇਹ ਸਰਕਾਰ ਨੂੰ ਸ਼ਰਮ ਚਾਹੀਦੀ ਆ ਕਿ ਦੇਸ਼ ਦੇ ਵਿੱਚ ਜਿਹੜੇ ਲੋਕ ਨੇ ਇੰਨੇ ਪਰੇਸ਼ਾਨ ਕਿ ਇੱਕ ਮਰਨ ਵਰਤਨ ਜਿਹੜਾ ਹੁੰਦਾ ਬੜਾ ਮੁਸ਼ਕਲ ਹੁੰਦਾ।
ਬਿਲਕੁਲ ਜੀ, ਬਿਲਕੁਲ।
ਬੜੀ ਆਖਰੀ ਹਥਿਆਰ ਹੁੰਦਾ ਵਾ। ਪਰ ਜਿਹੜੇ ਦੇਸ਼ ਦੇ ਲੋਕ ਮਰਨ ਵਰਤਨ ਤੇ ਬਹਿ ਜਾਣ, ਉਹ ਦੇਸ਼ ਦਾ ਇਹਦਾ ਮਤਲਬ ਹੁੰਦਾ ਵੀ ਡਾਵਾਂ ਡੋਲ ਆ।
ਬਿਲਕੁਲ ਜੀ।
ਦੇਸ਼ ਦੀ ਕਮਾਂਡ ਜਿਹੜੀ ਆ ਸਹੀ ਨਹੀਂ ਚੱਲ ਰਹੀ, ਲੋਕ ਪਰੇਸ਼ਾਨ ਨੇ।
ਹਾਂਜੀ, ਹਾਂਜੀ।
ਤੇ ਇਸ ਕਰਕੇ ਸਾਡੀ ਵੱਡੇ ਪੱਧਰ ਤੇ ਲੁੱਟ ਵੀ ਪੰਜਾਬ 'ਚ ਤਾਜ਼ੀ ਹੋਈ ਇਹਦੇ।
ਤੇ ਇਹ ਜਿਹੜਾ ਵਾ ਮਰਨ ਵਰਤਨ ਕਿਤੇ ਸੌਖੀ ਗੱਲ ਨਹੀਂ ਰੱਖ ਲੈਣਾ।
ਬਿਲਕੁਲ ਜੀ, ਬਿਲਕੁਲ।
ਜਨਤਾ ਵਾਸਤੇ ਕੁਰਬਾਨੀ ਕਰ ਜਾਣੀ, ਇੱਕ ਅਚਾਨਕ ਗੋਲੀ ਲੱਗ ਜਾਣੀ, ਉਹ ਮੌਤ ਹੋਰ ਹੁੰਦੀ ਆ।
ਬਿਲਕੁਲ ਜੀ, ਬਿਲਕੁਲ।
ਮਰਨ ਵਰਤਨ ਰੱਖ ਕੇ 2 ਮਹੀਨੇ, 4 ਮਹੀਨੇ, 6 ਮਹੀਨੇ ਰਿੜਕਦੇ ਰਹਿਣਾ। ਹਾਂਜੀ। ਤੇ ਜਨਤਾ ਦਾ ਜਿਹੜਾ ਵਾ ਉਹ ਹੱਕ ਦਵਾਉਣਾ, ਪਰ ਬੜੇ ਸਾਡੇ ਦੇਸ਼ ਦੇ ਹਾਕਮਾਂ ਵਾਸਤੇ ਜਿਨ੍ਹਾਂ ਸਾਡੇ ਤੋਂ ਵੋਟਾਂ ਲਈਆਂ, ਸ਼ਰਮ ਦੀ ਗੱਲ ਆ। ਬਿਲਕੁਲ ਜੀ। ਸਾਡਾ ਕਿਸਾਨ ਜਿਹੜਾ ਅੱਜ ਮਰਨ ਵਰਤਨ ਨੂੰ ਮਜਬੂਰ ਹੋ ਗਿਆ।
ਸੜਕਾਂ ਤੇ ਰੁਲ ਰਿਹਾ ਜੀ।
ਤੇ ਸੜਕਾਂ ਤੇ ਬੈਠਾ ਵਾ। ਸਾਨੂੰ ਆਂਹਦੇ ਆ ਵੀ ਇਹਨਾਂ ਸੜਕਾਂ ਰੋਕੀਆਂ, ਪਰ ਕੈਮਰਾ ਮਾਰੋ ਅਗਲੇ ਬੰਨੇ, ਇਹਨਾਂ ਨੇ ਦੀਵਾਰਾਂ ਕੀਤੀਆਂ ਹੋਈਆਂ।
ਬਿਲਕੁਲ ਜੀ, ਬਿਲਕੁਲ।
ਅਸੀਂ ਰਾਹ ਸਿੰਗਲ ਦਾ ਛੱਡਿਆ ਆ, ਸਾਨੂੰ ਜਾਣ ਦੇਣ ਗਾਂਹ, ਅਸੀਂ ਦਿੱਲੀ ਜਾਈਏ ਜਿੱਥੇ ਸਾਨੂੰ ਅਧਿਕਾਰ ਨੇ, ਤੇ ਜੇ ਨਹੀਂ ਤੇ ਫਿਰ ਅਸੀਂ ਜਿੱਥੇ ਸਾਨੂੰ। ਪਰ ਦੂਜੀ ਗੱਲ, ਖਾਲਸੇ ਦੀ ਜਾਇਦਾਦ ਨੀਲੀ ਛੱਤ ਆ, ਇੱਥੇ ਫੀਤਾ ਨਹੀਂ ਵੱਜ ਸਕਦਾ ਵੀ ਖਾਲਸੇ ਕੋਲ ਕਿੰਨੀ ਜਾਇਦਾਦ ਤੇ ਕਿੱਥੋਂ ਤੱਕ ਆ।
ਵਾਹ ਵੀ ਵਾਹ।
ਇਹ ਨੀਲੀ ਛੱਤ ਆ, ਜਿੱਥੋਂ ਤੱਕ ਨੀਲੀ ਛੱਤ ਚੱਲਦੀ ਆ, ਉੱਥੋਂ ਤੱਕ ਖਾਲਸੇ ਦਾ ਰਾਜ ਆ।
ਜੀ, ਜੀ। ਵਾਹ ਜੀ ਵਾਹ, ਵਾਹ ਜੀ ਵਾਹ। ਇਹ ਆ ਗੱਲ ਵੇਖੋ ਪ੍ਰਧਾਨ ਸਾਹਿਬ ਸਾਡੇ, ਵੇਖੋ ਇਹ ਪਿਆਰ ਤੇ ਚੜ੍ਹਦੀ ਕਲਾ ਸੰਗਤਾਂ ਦਾ। ਤੇ ਇੱਧਰ ਸਾਡੇ ਭਰਾ ਸਾਡੇ ਸੰਗਰੂਰ ਵਾਲੇ। ਤੇ ਹੋਰ ਜੱਸੀ ਬਾਈ, ਕਿਵੇਂ ਚੱਲ ਰਿਹਾ ਕਿ ਨਾ ਡਟੇ ਹੋਏ ਜੇ ਮੋਰਚੇ 'ਚ?
ਵਧੀਆ, ਵਧੀਆ, ਚੜ੍ਹਦੀ ਕਲਾ ਹੈ।
ਚੜ੍ਹਦੀ ਕਲਾ 'ਚ ਆ ਬਾਈ ਸਾਡੇ ਇੱਧਰ ਭਰਾ ਸਾਡੇ। ਇੱਧਰ ਵੇਖੋ ਕਿੰਨਾ ਮੁਰੱਬੇ ਖਾਂਦੇ ਆ ਬੁੱਢੇ, ਐਵੇਂ ਨਹੀਂ ਛਾਲਾਂ ਵੱਜਦੀਆਂ। ਕਿਉਂ ਬਾਬਿਓ?
ਮੈਂ ਨਾ ਕਿਆ ਬਾਤ ਹੈ।
ਕਰਾਇਆ ਕੋ ਇੱਧਰ ਸਾਡੇ ਸਰਜ ਸਿੰਘ ਜੀ ਪ੍ਰਧਾਨ ਸਾਹਿਬ ਰਸੂਲਪੁਰ ਵਾਲਿਓ, ਕਿਵੇਂ ਆ?
ਚੜ੍ਹਦੀਆਂ ਕਲਾ ਜੀ, ਚੜ੍ਹਦੀਆਂ ਕਲਾ।
ਚੱਲ ਚਲੀਏ। ਚੜ੍ਹਦੀਆਂ ਕਲਾ ਜੀ। ਚਲੋ, ਕਿਰਪਾ ਹੈ ਜੀ।
ਬੜੀ ਚੜ੍ਹਦੀ ਕਲਾ ਨਾਲ ਇਸ਼ਨਾਨ ਪਾਣੀ ਕਰ ਲਿਆ।
ਹਾਂਜੀ, ਹਾਂਜੀ।
ਬੜੀ ਚੜ੍ਹਦੀ ਕਲਾ ਨਾਲ ਸਟੇਜ ਨੂੰ ਚੱਲੇ ਹੁਣ। ਹਾਂਜੀ। ਤੇ ਪ੍ਰਸ਼ਾਦਾ ਪਾਣੀ ਤਿਆਰ ਹੋ ਗਿਆ, ਛਕਦੇ ਆਂ। ਤੇ ਚੜ੍ਹਦੀ ਕਲਾ ਵਿੱਚ ਇਸ ਟਾਈਮ ਆ, ਤੇ ਚੜ੍ਹਦੀ ਕਲਾ ਵਿੱਚ ਹੀ ਰਵੇਗਾ ਤੇ ਚੜ੍ਹਦੀ ਕਲਾ 'ਚ ਹੀ ਮੋਰਚਾ ਚੱਲ ਰਿਹਾ।
ਵਾਹ ਜੀ ਵਾਹ।
ਕਿਸੇ ਗੱਲ ਦੀ ਸੰਗਤ ਕਿਸੇ ਗੱਲੋਂ ਵੀ ਡੋਲੀ ਨਹੀਂ ਗੀ। ਜਿਵੇਂ ਜਿਵੇਂ ਸਾਡੇ ਤੇ ਸਰਕਾਰ ਇਹ ਸਾਡੇ ਧੁਰੋਂ ਹੀ ਆਉਂਦੀ ਆਈ ਆ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਸੀ ਦੂਣੇ ਤੀਣੇ ਹੋਏ।
ਵਾਹ ਜੀ।
ਜਿਵੇਂ ਜਿਵੇਂ ਸਾਡੇ ਤੇ ਜ਼ੁਲਮ ਕਰਨਗੇ, ਸਾਡੇ ਜੋਸ਼ ਉਦੋਂ ਵਧੂਗਾ। ਇਹ ਸਰਕਾਰ ਨੂੰ ਸਮਝ ਜਾਣਾ ਚਾਹੀਦਾ ਹੈ ਕਿ ਸਾਡੇ ਤੇ ਇਹੋ ਜਿਹੇ ਕੰਮ ਕਰਨ ਤੋਂ ਬਾਜ਼ ਆਵੇ ਸਰਕਾਰ, ਨਹੀਂ ਤੇ 21 ਦਾ ਜਵਾਬ 31 ਚ ਮੋੜਾਂਗੇ। ਅਸੀਂ ਪਿੱਛੇ ਚੁੱਪ ਕਰਕੇ ਬੈਠਣ ਵਾਲੇ ਨਹੀਂ।
ਵਾਹ ਜੀ ਵਾਹ, ਵਾਹ ਜੀ, ਆਹ ਹੁੰਦੀ ਆ ਗੱਲ। ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਜੀ, ਤੇ ਕਰਾਂ ਚੜ੍ਹਦੀ ਕਲਾ ਚ ਕਰਾਂ ਪਤਾ ਲੱਗ ਜੇ ਮਾਝਾ ਮਾਲਵਾ ਦੇਸ਼ਾਂ ਵਿਦੇਸ਼ਾਂ ਚ। ਠੀਕ ਹੈ ਜੀ, ਧੰਨਵਾਦ।